ਬੀਤੀ ਰਾਤ ਬਾਪਰੇ ਦਰਦਰਾਂਗ ਸੜਕ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨ ਹਰਸ਼ਦੀਪ ਸਿੰਘ ਵਾਸੀ ਪਿੰਡ ਸੈਸੋਕਲਾ ਅਤੇ ਗੁਰਵਿੰਦਰ ਸਿੰਘ 20 ਸਾਲ ਉਰਫ ਰਵੀ ਵਾਸੀ ਰਹੀਮਾਬਾਦ ਕੁਰਤਦੀ ਮੌਤ ਹੋ ਗਈ ਹੈ ਜੋ ਕਿ ਆਪਸ ਵਿੱਚ ਚੰਗੇ ਦੋਸਤ ਸਨ ਪ੍ਰਾਪਤ ਜਾਣਕਾਰੀ ਅਨੁਸਾਰ ਹਰਸ਼ਦੀਪ ਸਿੰਘ ਅਤੇ ਗੁਰਵਿੰਦਰ ਸਿੰਘ ਮੋਟਰਸਾਈਕਲ ਤੇ ਸਵਾਰ ਹੋ ਕੇ ਸਮਰਾਲੇ ਵੱਲੋਂ ਮਾਚੀਵਾੜੇ ਨੂੰ ਜਾ ਰਹੇ ਸਨ ਤਾਂ ਨਰੰਗਕਾਰੀ ਭਵਨ ਨੇੜੇ ਉਹਨਾਂ ਦਾ ਵਾਹਨ ਹਾਦਸੇ ਦਾ ਸ਼ਿਕਾਰ ਹੋ ਗਿਆ ਜਾਣਕਾਰੀ ਅਨੁਸਾਰ ਕਾਬ ਵਿੱਚ ਲਾਈਟ ਪੈਣ ਕਾਰਨ ਇਹ ਹਾਦਸਾ ਵਾਪਰਿਆ ਜਿਸ ਕਾਰਨ ਦੋਵੇਂ ਸੜਕ ਕਿਨਾਰੇ ਲੱਗੇ ਡਰੱਗਟ ਵਿੱਚ ਜਾ ਵਜੇ। ਅਧੇ ਗੰਭੀਰ ਰੂਪ ਵਿੱਚ ਜਕਮੀ ਹੋਣ ਕਾਰਨ ਉਹਨਾਂ ਦੀ ਉੱਥੇ ਹੀ ਮੌਤ ਹੋ ਗਈ। ਅੱਜ ਤੜਕੇ ਇਹਨਾਂ ਦੋਵਾਂ ਨੌਜਵਾਨਾਂ ਨੂੰ ਸੜਕ ਕਿਨਾਰੇ ਡਿੱਗਿਆ ਪਿਆ ਨੂੰ ਰਾਗੀਰਾ ਨੇ ਦੇਖਿਆ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਸਹਾਇਕ ਥਾਣੇਦਾਰ ਪਬਨਦੀਪ ਸਿੰਘ ਨੇ ਮੌਕੇ ਤੇ ਪਹੁੰਚ ਕੇ ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਕਾਬਜ਼ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ। ਜਦਕੇ ਅਣਪਸਾਦ ਤੇ ਬਾਣ ਉਸਦੇ ਚਾਲਕ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ ਨੌਜਵਾਨ ਹਰਸ਼ਦੀਪ ਸਿੰਘ ਦਾ 1 ਸਾਲ ਪਹਿਲਾਂ ਵਿਆਹ ਹੋਇਆ ਸੀ ਜਦਕਿ ਗੁਰਵਿੰਦਰ ਸਿੰਘ ਅਜੇ ਕੁਵਾਰਾ ਸੀ ਅਤੇ ਮਾਪੇ ਉਸਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸਨ ਦੋਵੇਂ ਨੌਜਵਾਨ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦੇ ਸਨ ਅਤੇ ਅਚਨਚੇਤ ਮੌਤ ਹੋਣ ਕਾਰਨ ਪਰਿਵਾਰਕ ਮੈਂਬਰਾਂ ਨੂੰ ਕਾफी ਸਦਮਾ ਲੱਗਿਆ ਇਨ੍ਹਾਂ ਦੋਵੇਂ ਨੌਜਵਾਨਾਂ ਦੀ ਮੌਤ ਕਾਰਨ ਪਿੰਡਾਂ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ ਪਰਿਵਾਰਾਂ ਵੱਲੋਂ ਤੀਸਰੇ ਵਿਅਕਤੀ ਦਾ ਵੀ ਨਾਲ ਹੋਣ ਦਾ ਖਦ사 ਜਹਰ ਕੀਤਾ ਜਾ ਰਿਹਾ ਸਮਰਾਲੀ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ ਜਾਸਿੰਗ ਮੇਰਾ ਨਾਮ ਹੈ ਜੀ ਹਰੀਮਾਬਾਦ ਖੁਰਦ ਮੇਰਾ ਪਿੰਡ ਹੈ ਜੀ ਭੀਜੇ ਲੱਗੇ ਮੈਂ ਤਾਇਆ ਲੱਗਾ ਹਾਂ ਉਹਦਾ ਜੀ ਗੁਰਵਿੰਦਰ ਗੁਰਵਿੰਦਰ ਸਿੰਘ ਆ ਉਹਦਾ ਨਾਮ ਮੁੰਡੇ ਦਾ ਜੀ ਰਵੀ ਗੁਰਵਿੰਦਰ ਦਾ ਰਵੀ ਹੈ ਨਾਮ ਆ ਜੀ ਇਹ ਰਾਤ ਇਹ ਕੱਲ ਕਿਤੇ ਪਿੰਡੋਂ ਗਏ ਨੇ ਜੀ ਤੇ ਇਹ ਸਮਦਾਲੇ ਤੋਂ ਗੱਡੀ ਦੇ ਪੁਲ ਤੋਂ ਮਰਵਾ ਰਹੇ ਸੀ ਅਸੀਂ ਪਿੰਡ ਨੂੰ ਆ ਰਹੇ ਸੀ ਤੇ ਰਸਤੇ 'ਚ ਇਹਨਾਂ ਦੀ ਵੀ ਸਾਨੂੰ ਪਤਾ ਲੱਗਿਆ ਵੀ ਰਾਤ ਇਹਨਾਂ ਦੀ ਕੋਈ ਘਟਨਾ ਐਕਸੀਡੈਂਟ ਹੋ ਗਿਆ ਇਹਨਾਂ ਦਾ ਸਾਨੂੰ ਸਵੇਰੇ 8:30 ਵਜੇ ਪਤਾ ਲੱਗਿਆ ਵੀ ਤੁਹਾਡੇ ਭਤੀਜੇ ਦੀ ਵੀ ਇੱਕ ਐਕਸੀਡੈਂਟ ਹੋ ਗਿਆ ਵੀ ਉਧਰ ਤੇ ਵੀ ਜਾ ਕੇ ਦੇਖੋ ਤਦੋਂ ਅਗੇ ਦੇਖਿਆ ਸੀ ਤਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਇਹਨਾਂ ਦੀ ਲਾਸ਼ਾ ਕੋਲ ਪਈ ਐ ਤੋ ਦੋ ਲਾਸ਼ਾਂ ਪਈਆਂ ਸੀ ਦੋ ਜਣੇ ਸੀਗੇ ਜੀ ਤੇ ਜਗਹ ਦਾ ਦੋ ਸੀ ਵਿਚ ਵਿਚੇ ਬੰਦਾ ਸੀ ਜਾਂ ਤੀਜਾ ਕੋਈ ਦੱਸਦੇ ਨੇ ਸਾਨੂੰ ਬਾਰੇ ਪਤਾ ਕੋਈ ਨਹੀਂ ਕੋਈ ਜੀ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ ਮੌਕੇ ਤੇ ਜੀ ਮੇਰਾ ਪਿੰਡ ਘੁੰਮਣਾ ਹੈ ਮੇਰਾ ਨਾਮ ਰਣਵੀਰ ਸਿੰਘ ਹੈ ਜਿਹਨਾਂ ਦਾ ਐਕਸੀਡੈਂਟ ਹੋਇਆ ਉਹ ਮੇਰਾ ਸਾਲਾ ਦੀ ਗਈ ਤੇ ਉਹਨਾਂ ਦੀ ਭੈਣ ਮੇਰੇ ਘਰੇ ਵਿਆਹੀ ਵੀ ਹੈ ਜੀ ਕੀ ਨਾਮ ਉਹਦਾ ਨਾਮ ਅਰਸ਼ਦੀਪ ਸਿੰਘ ਧੀ ਹੈ ਜੀ ਉਮਰ ਕਿੰਨੀ ਹੈ ਜੀ ਉਮਰ ਵੀ 22 ਸਾਲ ਦੇ ਲਗਭਗ ਉਮਰ ਹੈ ਅਨਮੈਰਿਡ ਨੇ ਨਹੀਂ ਮੈਰਣ ਨਹੀਂ ਨਿੱਕੇ ਤੇ ਰੁਕ ਗਏ ਤੇ ਸਾਲਕ ਬਿਆਨ ਹੋ ਗਿਆ ਜੀ ਕੀ ਘਟਨਾ ਹੋਈ ਸੀ ਇਹ ਰਾਤੀ ਮਤਲਬ ਕਿ ਨਿਕਲੇ ਤੀਗੇ ਤੇ ਘਰੋਂ ਰਾਤੀ ਇਹਨਾਂ ਦੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਜੀ ਕਿੱਥੇ ਹੋਇਆ ਐਕਸੀਡੈਂਟ ਐਕਸੀਡੈਂਟ ਆਪਣੇ ਗੱਡੀ ਵਾਲੀ ਨਾਲੇ ਡੱਪ ਕੇ ਹੋਇਆ ਜੀ ਹੁੰਡਾਈ ਏਜੰਸੀ ਦੇ ਨਾਲ ਹੀ ਥੋੜਾ ਇੱਧਰ ਪਿੱਛੇ ਆ ਗਏ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਸਵੇਰ ਫੋਨ ਗਿਆ ਜੀ ਕਹਿੰਦੇ ਤੇ ਉਹ ਕਹਿੰਦੇ ਵੀ ਰਾਤ ਦਾ ਮਿਲ ਨਹੀਂ ਰਹੇਗਾ ਵੀ ਅਰਸ਼ ਮਿਲ ਨਹੀਂ ਰਹੇਗਾ ਦੀ ਉਹਨੂੰ ਰਾਤ ਦੇ ਲੱਭਦੇ ਫਿਰਦੇ ਆ ਤੇ ਚਲੋ ਸਵੇਰ ਫੋਨ ਗਿਆ ਤੇ ਮੈਂ ਫੋਨ ਸੁਣ ਕੇ ਚਲੋ ਮੈਂ ਵੀ ਆਇਆ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਆ ਮੈਂ ਆਇਆ ਫਿਰ ਮੈਨੂੰ ਰਾਸਤੇ 'ਚ ਫੋਨ ਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਇਹ ਮੈਨੂੰ ਰਾਜ ਮਿਲੇ ਚਲੋ ਮੈਂ ਉੱਥੇ ਖੜ ਗਿਆ ਤੇ ਉਦੋਂ ਇਹ ਪੂਰੇ ਹੋ ਚੁੱਕੇ ਸੀ ਕਿੱਦਾਂ ਸੀਗੇ ਮੋਟਰ ਤੇ ਮੋਟਰਸਾਈਕਲ ਤੇ ਦੋ ਜਣੇ ਧੀਗੇ ਦੋ ਜਣੇ ਨਾ ਦੋਸਤ ਸੀਗੇ ਕੌਣ ਹਾਂਜੀ ਉਹ ਮੁੰਡਾ ਇਹਦਾ ਸ਼ਾਇਦ ਦੋਸਤ ਹੀ ਹੋਣਾ ਸੀ ਇਹਦਾ ਉਹਨੂੰ ਰਵੀ ਕਹਿੰਦੇ ਨੇ ਕੁਛ ਵੀ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ ਇਹ ਨਹੀਂ ਆਪਾਂ ਨੂੰ ਪਤਾ ਦੇਖੋ ਚਾਂਸ ਰਾਤ ਦਾ ਰਾਤ ਦਾ ਜਦੋਂ ਕਿਸੇ ਨੂੰ ਮਿਲੇ ਨਹੀਂ ਕਿ ਰਾਤ ਦੇ ਕਿਉਂਕਿ ਖੱਡੇ ਚ ਗਿਰੇ ਪਏ ਸੀਗੇ ਜੇ ਬੱਚੇ ਵੀ ਹੋਣਗੇ ਰਾਤੀ ਕੀ ਪਤਾ ਹੁਣ ਤੜਫ ਕੇ ਮਰਨੇ ਆ ਜਾਂ ਕਿਵੇਂ ਜਦੋਂ ਕਿਸੇ ਨੇ ਦੇਖੀ ਨਹੀਂਗੇ ਇਹ ਵੀ ਕਹ ਸਕਦਾ ਵੀ ਕੋਈ ਵੱਡੀ ਪੇਟ ਮਾਰ ਲਿਆ ਦੇਖੋ ਹਾਲ ਤਾਂ ਫਿਲਹਾਲ ਆਪਾਂ ਕੁਝ ਨਹੀਂ ਕਹਿ ਸਕਦੇ ਆ ਮੈਂ ਕਿਸੇ ਨੂੰ ਕਹੀ ਆ ਆਪਾਂ ਜਦੋਂ ਆਪਾਂ ਨੂੰ ਅਸਲ ਇਦਾਂ ਪਤਾ ਹੀ ਨਹੀਂਗਾ ਵੀ ਅਸਲ ਚ ਹੋਇਆ ਕੀ ਮੇਰਾ ਨਾਮ ਜੋਰਾਵਰ ਸਿੰਘਾ ਜੀ ਪਿੰਡ ਮੇਰਾ ਖਾਨਪਰਾਏ ਜ਼ਿਲ੍ਹਾ ਮੇਰਾ ਫਤੇਗੜ ਸਾਹਿਬ ਹੈ ਜੀ ਤੇ ਇਹ ਮੇਰੇ ਚਾਚਾ ਜੀ ਦਾ ਬੇਟਾ ਸੀਗੇ ਕੀ ਨਾਮ ਹੈ ਜੀ ਇਹਦਾ ਹਰਸ਼ਦੀਪੀ ਕੀ ਕਟਣਾ ਸੀ ਕਟਣਾ ਜੀ ਸੰਤਾ ਸਵੇਰੇ ਫੋਨ ਆਇਆ ਸੀਗਾ ਵੀ ਇਹ ਤੇ ਦਾ ਦੱਸੋ ਕਿ ਸੰਤਾ ਇਹ ਵੀ ਨਹੀਂ ਤਾਂ ਪਤਾ ਵੀ ਐਕਸੀਡੈਂਟ ਹੋ ਗਿਆ ਜੀ ਸੰਤਾ ਉਰੇ ਆ ਕੇ ਪਤਾ ਲੱਗੇ ਵੀ ਆ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ ਕੀ ਜੰਤੂ ਸੀ ਮੌਕੇ ਤੇ ਇਹੋ ਕੀ ਦੇਖਿਆ ਹੁੰਦੇ ਮੌਕੇ ਤੇ ਮੈਂ ਤਾਂ ਜੀ ਹੁਣ ਹੀ ਪਹੁੰਚਿਆ ਸਿੱਧਾ ਹਸਪੀਟਲ ਜੀ ਆਇਆ ਕੀ ਘਟਨਾ ਤੁਸੀਂ ਸੁਣਾਓ ਸੁਣਿਆ ਵੀ ਕਹਿੰਦੇ ਵੀ ਐਕਸੀਡੈਂਟ ਹੀ ਹੋਇਆ ਵੀ ਇਹ ਮੈਂ ਤਾਂ ਇਹ ਵੀ ਨਹੀਂ ਪਤਾ ਵੀ ਕਾਦਰ ਲੈ ਜਾਂਦੇ ਚੱਕੇ ਕਰ ਨਹੀਂ ਅਸ ਤਾਂ ਸਿੱਧਾ ਉਰੇ ਹੀ ਪਹੁੰਚੇ ਮੈਂ ਲਾਈਟ ਅੱਖਾਂ 'ਚ ਪੈਣ ਦਾ ਖਸਾ ਜਿਤਾਇਆ ਹੋ ਸਕਦਾ ਜੀ ਈ ਦਰਖਤ ਦੇ ਵਿੱਚ ਲੱਗੇ ਹੋਏ ਸੀ ਹਾਂਜੀ ਕਹਿੰਦੇ ਦਰਖਤ ਚ ਲੱਗੇ ਹੋਏ ਸੀ ਮੋਟਰਸਾਈਕਲ ਤੇ ਸੀ ਹਾਂਜੀ ਹਾਂਜੀ ਕਿੱਥੋਂ ਕਿੱਥੇ ਜਾ ਰਹੇ ਸੀ ਇਹ ਸਮਰਾਲੇ ਤੋਂ ਹੀ ਆਪਣੇ ਪਿੰਡ ਜਾ ਰਹੇ ਸੀਗੇ ਰਾਤ ਨੂੰ ਅੱਛਾ ਹਾਂਜੀ ਮਾਸ਼ਾਲਾ ਮਲਕੀ ਚਾਰਾਣਾ ਮੈਂ ਹਾਂਜੀ ਕੀ ਘਟਣਾ ਵਾਪਰੀ ਸੀ ਜੀ ਰਾਤ ਮੈਂ ਤਾਂ ਜਦ ਆਇਆ ਘਰੇ ਵੀ ਉਹਨਾਂ ਅੱਖਾਂ ਚ ਲਾਈਟ ਪਈ ਆ ਜਦ ਹੱਥ ਤੇ ਲੱਗਿਆ ਮੋਟਰਸਾਈਕਲ ਉਹਨਾਂ ਦਾ ਅੱਛਾ ਕੌਣ ਸੀਗੇ ਨੌਜਵਾਨ ਸੀ ਹਾਂ ਨਹੀਂ ਫੇਰ ਮੈਨੂੰ ਪੁਰਸਾਰੇ ਇਹਨਾਂ ਦੇ ਪਰਿਵਾਰ ਆਇਆ ਮੇਰੀ ਗੱਡੀ ਲੈ ਕੇ ਜਾ ਕੇ ਦੇਖਿਆ ਇਹ ਦਰਖਤ ਦੇ ਨਾਲ ਬਾਲ ਫਸੇ ਸੀ ਉੱਪਰਲੇ ਪਾਸੇ ਲਾਈਟ ਲੂਟ ਅੱਖਾਂ ਚ ਪੈਣ ਕਰਕੇ ਨਹੀਂ ਨਹੀਂ ਲਾਈਟ ਨਹੀਂ ਉਹੀ ਮੁੰਡੇ ਰਾਤ ਨੂੰ 2:30 ਵਜੇ ਹੋਇਆ ਹੈ 2:30 ਵਜੇ ਦੇ ਕਰੀਬ ਹਾਂ 2:30 ਵਜੇ ਇਹ ਦਰਖਤ ਚ ਵੱਜੇ ਹਾਂ ਜਰਾ ਹਾਂ ਜਰਾ ਤੇ ਵੱਜਿਆ ਆ ਦੋ ਦੋ ਰਾਤੇ ਪੂਰੇ ਹੋ ਗਏ ਸਵੇਰੇ ਦੇਖਿਆ ਜਾਂਦਾ ਹਾਂ ਆਉਣ ਦੋਨਾਂ ਸਵੇਰੇ ਹਾਂਜੀ ਡਾਕਟਰ ਨਦੀਪ ਸਿੰਘ ਪਰ ਮੈਨੂੰ ਹੋਈ ਦੋ ਬਾਡੀਜ਼ ਆਈ ਨੇ ਜਿਹੜੀ ਬ੍ਰੌਟ ਹੈ ਤੇ ਮੈਂ ਸ਼ਿਫਟ ਕਰਾਈ ਗਿਆ ਮੋਰਚਰੀ ਚ ਪਾਸਪੋਰਟ ਵਾਸਤੇ ਇੱਕ ਦਾ ਨਾਮ ਅਰਸ਼ਦੀਪ ਸਿੰਘ ਦੂਸਰੇ ਦਾ ਨਾਮ ਗੁਰਵਿੰਦਰ ਸਿੰਘ ਇਹ ਇੱਥੋਂ ਸੰਗਰਾਲੇ ਤੋਂ ਜੌਬ ਕਰਕੇ ਰਾਤੀ ਮੱਛਾੜੇ ਜਾਦੇ ਸੀ ਮਿੱਤ ਦਾ ਇਹ 2000 ਹਾਂਜੀ ਦੋ ਤਾਂ ਉਹ ਪਾਸਪੋਰਟ ਵਾਸਤੇ ਬਾਡੀ ਗਏ ਉਹ ਅੱਜ ਪਾਸਪੋਰਟ ਵਾਸਤੇ ਬਾਕੀ ਰਾਤ ਹੈਗਾ ਜੀ 1 2 ਵਜੇ ਦਾ ਯਾਨੀ ਪਤਾ ਰਾਹ ਹੀ ਨਹੀਂ ਕਿਨੇ ਸਵੇਰੇ ਦੱਸਿਆ ਪੁਲਿਸ ਨੂੰ ਯਾਨੀ ਸਾਨੂੰ 7 ਵਜੇ ਦੇ ਕਰੀਬ ਪਤਾ ਲੱਗਿਆ ਜੀ ਦੋ ਉਤੇ ਐਕਸੀਡੈਂਟ ਨਾਲ ਮੌਤਾਂ ਹੋਈਆਂ ਪਈਆਂ ਨੇ ਮੁੰਡੇ ਹੀ ਹੈ ਜਿਹੜੀ ਏਜੰਸੀ ਉਹ ਇਸ ਬਿਲਕੁਲ ਥੋੜੇ ਨਾਲ ਹੀ ਹੈ ਫਿਰ ਜਾ ਕੇ ਦੇਖਿਆ ਤਾਂ ਇਹ ਦੋ ਮੁੰਡੇ ਸੀ ਮੋਟਰਸਾਈਕਲ ਤੇ ਇੱਕ ਮੁੰਡਾ ਦਾ ਹੈਗਾ ਸੀ ਹਰਸ਼ਦੀਪ ਸਿੰਘ ਸੈਂਸੋ ਵਾਲਾ ਕਲਾਂ ਦਾ ਦੂਸਰਾ ਹੈਗਾ ਸੀ ਇਹਨਾਂ ਗੁਰਵਿੰਦਰ ਸਿੰਘ ਪ੍ਰੀਮਾਬਾਦ ਖੁਰ ਦਾ ਇਹ ਮੋਟਰਸਾਈਕਲ ਦੇ ਦੀ ਵੀਰੇ ਨਾਲ ਜਿਹੜਾ ਦਰਖਤ 'ਚ ਵੱਜਣ ਕਰਕੇ ਮੋਰੇ ਤੇ ਗੱਡੀ ਦੇ ਲੈਟਾ ਪੈਣ ਕਰਕੇ ਦਰਖਤਾਂ 'ਚ ਵੱਜਣ ਕਰਕੇ ਨਹੀਂ ਮੌਤ ਹੋਈ ਇਹ ਦੋਏ ਸਵਾਰ ਸੀਗੇ ਕਿੱਥੇ ਜਾ ਰਹੇ ਸੀ ਇਹ ਇਧਰੋਂ ਗੜੀ ਬੋਲ ਬੋਲੋਂ ਪਿੰਡ ਨੂੰ ਜਾਂਦੇ ਹੋਣਗੇ ਸੀ ਮਾਚੂੜੇਵਲ ਨੂੰ ਕੁਝ ਪਤਾ ਲੱਗਿਆ ਵੀ ਤੀਸਰਾ ਬੰਦਾ ਕਿਉਂਕਿ ਉੱਥੇ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ ਨਹੀਂ ਨਹੀਂ ਹਲੇ ਉਹ ਮਤਲਬ ਨਹੀਂ ਬਾਕੀ ਪੜਦਾ ਪੜਤਾਲ ਚੱਲ ਰਹੀ ਹੈ ਜੇ ਕੋਈ ਗੱਲ ਸਾਹਮਣੇ ਆਈ ਉਹ ਤੁਹਾਨੂੰ ਦੱਸਦਾ ਜਾਊਗਾ ਆਲੀ ਗੱਡੀ ਦਾ ਦੋ ਹੀ ਨੇ ਐਕਸੀਡੈਂਟ ਦੇ ਕਾਰਨ ਲੈਟ ਰੱਖਣੇ ਪੈਣ ਹਾਂਜੀ ਗੱਡੀ ਦੀਆਂ ਲੈਟ ਰੱਖਣੇ ਪੈਣ ਕਾਰਨ ਤੇ ਉਹ ਗੱਡੀ ਦਾ ਮਤਲ ਲੈਟ ਪੈਣ ਕਾਰਨ ਇਹ ਕੱਚੀ ਜਾ ਕੇ ਦਰਖਤ ਜਿਹਨਾਂ ਦਾ ਮੋਟਰਸਾਈਕਲ ਪਜਾ ਉਹਨੂੰ ਕਰਕੇ ਮੌਤ ਹੋ ਗਈ